ਮਤਲਬ ਮੈਂ ਬਹੁਤ, ਮਤਲਬ ਸਾਡੇ ਘਰੋਂ ਮਿਸਤਰੀ ਹਟਦੇ ਨਹੀਂਗੇ ਕਦੇ। ਮੈਂ ਆਪਣਾ ਰੂਮ ਬਹੁਤ ਵਾਰ ਮਤਲਬ ਰੈਨੋਵੇਟ ਕਰ ਲਿਆ, ਮਤਲਬ ਮੈਂ ਨਹੀਂ ਕੀਤਾ, ਫੈਮਿਲੀ ਨੇ, ਵਾਈਫ ਨੇ ਮੈਨੇ ਕਰਵਾ ਕੇ ਦਿੱਤਾ, ਕਦੇ ਕੁਛ ਕਰਵਾ ਦਿਓ, ਕਦੇ ਕੁਛ ਕਰਵਾ, ਪਰ ਮੈਨੂੰ ਮੇਰਾ ਰੂਮ ਨਹੀਂ ਵਧੀਆ ਲੱਗਦਾ।
ਹੂੰ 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 ਹੂੰ।
ਬਾਕੀ ਮੈਨੂੰ ਸਾਰੇ ਰੂਮ ਵਧੀਆ ਲੱਗਦੇ ਨੇ।
ਅੱਛਾ।
ਕਦੇ ਵੀ ਮੈਨੂੰ ਮੇਰਾ ਰੂਮ ਨਹੀਂ ਪਸੰਦ ਆ। ਮੈਂ ਚਾਰ ਵਾਰੀ ਤਾਂ ਸ਼ਫਲ ਕਰ ਲਿਆ ਆਪਣੀ ਡਾਟਰ ਨਾਲ ਹੀ, ਕਦੇ ਉਹਨੂੰ ਉਧਰਲੇ ਕਮਰੇ ਰੱਖ ਦੇਣਾ, ਉਧਰ, ਮਤਲਬ ਮੈਂ ਨਹੀਂ ਕਰਦਾ, ਚੇਂਜ ਕਰਦੇ ਰਹਿੰਦੇ ਅਸੀਂ।
ਹੂੰ ਹੂੰ।
ਮਤਲਬ ਕਦੇ ਅਲਮਾਰੀ ਛੋਟੀ ਬਣ ਗਈ, ਕਦੇ ਵੱਡੀ ਬਣ ਗਈ।
ਹਾਂ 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 ਹਾਂ
ਹੁਣ ਮੈਨੂੰ ਪਤਾ ਵੀ ਫਾਈਨਲੀ ਮੇਰਾ ਇੱਕ ਰੂਮ ਜਿਹੜਾ ਹੈਗਾ, ਕਿਉਂਕਿ ਉਹਦੇ 'ਚ ਮਤਲਬ ਅਲਮਾਰੀਆਂ, ਵਾਰਡਰੋਬ, ਵਾਕਿੰਗ ਵਾਰਡਰੋਬ, ਸਾਰਾ ਕੁਝ ਉਹ 'ਚ ਬਣੇ ਹੋਏ ਆ।
ਹਾਂ
ਅੱਜ ਵੀ ਮੈਂ ਹੁਣ ਤੁਹਾਡੇ ਤੋਂ ਆਉਣ ਤੋਂ ਪਹਿਲਾਂ ਨਾ, ਜਿਹੜੀ ਉਹ ਸ਼ੈਂਕ ਵਾਲੀ ਟੂਟੀ ਹੁੰਦੀ ਹੈ ਤੇ ਉਹਨੂੰ ਮੈਂ ਖੋਲਦਾ ਵਾਂ, ਪੜਾਕਾ ਮਾਰਦੀ ਪਾਣੀ ਬਾਹਰ ਜਾ ਕੇ।
ਹਾਂ ਹਾਂ ਹਾਂ
ਉਹ ਸਵੇਰੇ ਮੇਰੀ ਟੀ-ਸ਼ਰਟ ਲਪੇਟਤੀ, ਢਿੱਡ ਲਪੇਟਤਾ ਉਹਨੇ ਸਾਰਾ, ਨਹਾ ਕੇ ਨਿਕਲਿਆ ਬਾਹਰ ਮੈਂ।
ਹਾਂ।
ਮਤਲਬ ਹੱਥ ਬੜਾ ਚਲੋ ਭਿੱਜਾ ਤੇ ਪਾਣੀ ਨਾਲ ਹੀ ਸੀ ਉਹ।
ਹੂੰ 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 ਹੂੰ।
ਮੈਂ ਹੁਣ ਲੋਕਾਂ ਨੂੰ ਕਿਹਾ, ਮੈਂ ਕਿਹਾ ਚੇਂਜ ਕਰਾ, ਮਿਸਤਰੀ ਲੱਗੇ ਰਹਿੰਦੇ।
ਅੱਛਾ।
ਬਟ ਮੈਨੂੰ ਇਹ ਲੱਗਦਾ ਵੀ ਘਰ ਮੇਰਾ ਸਭ ਤੋਂ ਵੱਧ ਜੀ ਲੱਗਦਾ ਤੇ ਮੈਨੂੰ ਰੌਣਕ ਮੇਲਾ ਆਬਵੀਅਸਲੀ ਪਸੰਦ ਆ, ਰੌਲਾ ਰੱਪਾ ਮੈਨੂੰ ਆਲਾ ਦੁਆਲਾ ਵਧੀਆ ਲੱਗਦਾ।
ਹੂੰ। ਬਿਲਕੁਲ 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 ਬਿਲਕੁਲ। ਬਟ ਕਹਿੰਦੇ ਨਾ ਕਾਮਨੈਸ ਦੀ ਗੱਲ ਕਰਦੇ ਆ, ਹੈ ਨਾ, like personally, like I'm very few of them ਜਿਹੜੇ ਭਾਬੀ ਨੂੰ ਜਾਣਦੇ ਨੇ, ਹੈ ਨਾ?
ਜੀ,
ਤੇ ਲਾਈਕ if you meet, ਮੈਂ ਕਦੇ ਕਿਸੇ ਇੰਟਰਵਿਊ 'ਚ ਕਿਹਾ ਨਹੀਂ, if you meet that woman is so calm, ਮੈਨੂੰ ਲੱਗਦਾ ਕਿ ਐਮੀ ਵੀਰੇ ਨੂੰ ਇੱਕਦਮ ਇਕਾਗਰ ਰੱਖਣ ਵਾਲੀ ਉਹ ਹੈਗੀ ਹੈ, ਹੈ ਨਾ?
I say you can say that obviously.
ਹੈ ਨਾ? so Just tell me ਕਿ ਇੱਕ ਪਾਰਟਨਰ ਜਿਹੜਾ ਹੁੰਦਾ ਆ, ਹੈ ਨਾ, ਉਹ ਉਸਦੀ ਜਿਹੜੀ ਆ ਚੀਜ਼ ਹੁੰਦੀ ਆ, ਉਹ ਕਿੰਨੀ ਕੁ ਕੰਮ ਹੁੰਦੀ ਹੈ ਤੇ ਕੰਮ ਆਉਂਦੀ ਆ?
ਭਾਜੀ, ਪ੍ਰੈਸ਼ਰ ਨਾ ਕੰਮ ਜੈਨੂਇਨਲੀ ਜ਼ਿੰਦਗੀ ਦੇ ਵਿੱਚ ਬਹੁਤ ਹੁੰਦੇ ਆ, ਖਾਸ ਤੌਰ ਤੇ ਇਹ ਲਾਈਨ, ਕਿਉਂਕਿ ਇਹ ਸਟੇਬਲ ਨਹੀਂ ਹੈਗੀ ਲਾਈਨ, ਰਾਈਟ?
ਹੂੰ ਹੂੰ
ਇੱਥੇ ਜੇ ਤੁਸੀਂ ਵਧੀਆ ਕੰਮ ਕਰੋਗੇ ਤਾਂ ਤੁਸੀਂ ਸਰਵਾਈਵ ਕਰੋਗੇ। ਇਹ 'ਚ ਇਹ ਨਹੀਂਗਾ ਵੀ ਇੱਕ ਸਰਟਨ ਏਜ ਤੇ ਰਿਟਾਇਰਮੈਂਟ ਆ ਵੀ ਉਸ ਤੋਂ ਬਾਅਦ ਪੈਨਸ਼ਨ ਲੱਗੀ ਰਹਿਣੀ ਆ, ਨੋ।
ਹੂੰ ਹੂੰ ਹੂੰ। ਨਹੀਂ ਹੋਣਾ। ਹੂੰ
ਸੋ ਇਹਦੇ 'ਚ plus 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 ਹੀ ਕਰਨਾ ਪੈਂਦਾ। ਇਹਦੇ 'ਚ ਨੈਗੇਟਿਵ ਬਹੁਤ ਹਾਰਮਫੁਲ ਆ। ਨੈਗੇਟਿਵ ਇਨ ਦਾ ਸੈਂਸ ਵੀ ਫਿਲਮ ਫਲਾਪ ਹੋਣੀ ਮਤਲਬ ਇੰਪੈਕਟ ਪਾਉਂਦੀ ਆ ਉਸ ਚੀਜ਼ ਤੇ।
ਹੂੰ ਹੂੰ ਹੂੰ
ਤੇ ਬਟ ਮੈਂ ਬਲੈਸਡ ਕਿ ਮੈਨੂੰ ਮਤਲਬ ਮੇਰੇ ਕੰਮ ਦੇ ਵਿੱਚ ਦਖਲਅੰਦਾਜ਼ੀ ਨਹੀਂ ਦਿੱਤੀ ਜਾਂਦੀ ਉਹਨਾਂ ਵੱਲੋਂ। ਉਹਨਾਂ ਨੇ ਹਮੇਸ਼ਾ ਪੋਜ਼ਿਟਿਵ ਹੀ ਕਹਿਣਾ ਜਿਹੜੀ ਚੀਜ਼ ਕਰਨੀ ਹੈ।
ਹੂੰ ਹੂੰ। ਔਰ ਬਹੁਤ ਕਾਮ ਰੱਖਦੇ ਨੇ, ਹੈ ਨਾ?
ਯੈਸ ਯੈਸ ਯੈਸ, ਉਹ ਚੀਜ਼ਾਂ ਓਨੀ ਮੇਰੇ ਲਈ ਮਤਲਬ ਬਹੁਤ ਹੈ।
ਹੈ ਨਾ?
ਮਤਲਬ ਮੇਰੀ ਪਰਿਵਾਰ ਸਾਂਭਿਆ ਹੋਇਆ, ਸਾਰਾ ਕੁਝ ਹੈ, ਮਤਲਬ ਇੰਨੇ ਪੋਜ਼ਿਟਿਵ ਵੇ ਦੇ ਵਿੱਚ ਫੈਮਿਲੀ ਸਾਂਭੀ ਹੋਈ ਹੈ ਸਾਰੀ, ਹਨਾ, ਮਮ ਡੈਡ ਦੀ ਪਿੰਡ ਸੇਵਾ, ਇੰਨਾ ਇਦੋਂ ਉੱਤੇ ਕੀ ਕਰ ਲੂਗਾ ਕੋਈ ਬੰਦਾ ਯਾਰ?
ਹੂੰ ਹੂੰ ਹੂੰ
ਇੰਨਾ ਪਿਆਰ ਦਿੱਤਾ ਜ਼ਿੰਦਗੀ ਦੇ ਵਿੱਚ, ਇੱਥੋਂ ਤੱਕ ਆਏ ਆ, ਬਹੁਤ ਵੱਡਾ ਹੱਥ ਆ ਉਹਨਾਂ ਦਾ।
ਹੂੰ। ਬਿਲਕੁਲ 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 ਬਿਲਕੁਲ।